ਜੋ ਇਨਫੋਰਮੇਸ਼ਨ ਸੀ ਜਿਹੜੀ ਜਿਹੜੀ ਕੁਝ ਟਿਪਟਿ ਜਿਹੜੀ ਆ ਵੱਧ ਗਈ ਹੈ ਪਰੋਂ ਡਰੋਨ ਦੇ ਨਾਲ ਜਿਹੜਾ ਸਮਾਨ ਸੁਣ ਆ ਰਿਹਾ ਔਰ ਪਹਿਲੇ ਜਿਵੇਂ ਕਿ ਛੋਟੇ ਡਰੋਨ ਸੀਗੇ ਤਾਂ ਇਨਫੋਰਮੇਸ਼ਨ ਸੀਗੀ ਕਿ ਵੱਡੇ ਡਰੋਨ ਆਹੀਂ ਕੁਝ ਜਿਹੜਾ ਡਰੱਗਸ ਤੇ ਕੋਈ ਵੈਪਨਸ ਆ ਸਕਦੇ ਉਹਦੇ ਚ ਕਲਸ਼ੀਆਂ ਦੀ ਸੀਗੀ ਬਟ ਜਦੋਂ ਰਾਤ ਨੂੰ ਡੀਐਸਪੀ ਸਾਹਿਬ ਤੇ ਹੋਰ ਪੁਲਿਸ ਪਾਰਟੀਆਂ ਜਿਹੜੀਆਂ ਐਸਐਸਓ ਜ਼ਬਾਨ ਦੀਆਂ ਬਾਹਰ ਸੀਗੀਆਂ ਏਰੀਆ ਚ ਤੋ ਕੁਛ ਇਹਨਾਂ ਨੇ ਕਸ਼ਤ ਤੇ ਸੀਗੇ ਸਿੱਟ ਜਿਹੜੇ ਖਾਲੜਾ ਸੀਗੇ ਡਲਪਿੰਡ ਦੇ ਤੋ ਉਥੇ ਇਹਨਾਂ ਨੂੰ ਕੁਛ ਹਰਕਤ ਉਥੇ ਲੱਗੀ ਰਾਤੀ 11:30 12:00 ਵਜੇ ਦੇ ਕਰੀਬ ਔਰ ਇਹ ਜਦੋਂ ਉਥੇ ਪਹੁੰਚਦੇ ਆ ਤੱਕ ਉਥੋਂ ਕੁਛ ਬੰਦੇ ਜਿਹੜੇ ਦੇਖ ਕੇ ਭੱਜਦੇ ਆ ਤੋ ਜਿਨ੍ਹਾਂ ਚੋਂ ਇੱਕ ਮੁੰਡੇ ਨੂੰ ਜਿਹਨੂੰ ਇਹ ਰਾਣਾ ਰਾਣਾ ਹੈਗਾ ਡਲਪਿੰਡ ਦਾ ਹੀ ਇਹਨੂੰ ਜਿਹੜਾ ਕਾਬੂ ਕਰਦੇ ਆ ਕਾਬੂ ਕਰਕੇ ਪੁੱਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਆ ਪਰੋਂ ਇਹਨਾਂ ਨੂੰ ਲਈ ਸੀ ਔਰ ਜਿਹੜੀ ਦੀ ਬੈਟਰੀ ਉਹਦੀ ਜਿਹੜੀ 4 ਡਰੋਨ ਦੀ ਔਰ ਡレイン ਹੋਣਾ ਜਿਹੜਾ ਡਰੋਨ ਵੀ ਉੱਥੇ ਕਿਉਂਕਿ ਫਲਾਵਰ ਜਿਆਦਾ ਸੀ ਤਾਂ ਇਹਨਾਂ ਨੂੰ ਉਹਨੂੰ ਲਪੋਣ ਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਸੀ ਔਰ ਲਿਜਾਣ ਚ ਤਾਂ ਇਹ ਉੱਥੇ ਵੇਟ ਕਰ ਰਹੀ ਸੀ ਤਾਂ ਇਹਨਾਂ ਨੂੰ ਜਿਹੜੀ ਪੀਸ ਪਾਰਟੀ ਪਹੁੰਚ ਜਾਂਦੀ ਹੈ ਔਰ 3 ਕਿਲੋ 166 ਗ੍ਰਾਮ ਦੇ ਕਰੀਬ ਜਿਹੜੀ ਹੀਰੋਇਨ ਤੇ ਇਹ ਡਰੋਨ ਜਿਹੜਾ ਹੀਟ ਕਵਰ ਹੁੰਦਾ ਹੈ ਨਾ ਸਰੀ ਇਹ ਪਹਿਲਾਂ ਵੀ ਤੁਹਾਨੂੰ ਮੰਗਾਈਆਂ ਗਈਆਂ ਸੀ ਦਬਰੋ ਇਹ ਹੁਣ ਅਜੇ ਇਨਵੈਸਟੀਗੇਸ਼ਨ ਕਰ ਰਹੇ ਹੈ ਦੋ ਬੰਦੇ ਅਜੇ ਭੱਜੇ ਵੀ ਹੈ ਉਹਨਾਂ ਚੋਂ ਮੇਨ ਜਿਹੜਾ ਕਿੰਗਪਿੰਨ ਹੈਗਾ ਉਹ ਭੱਜ ਗਿਆ ਤੇ ਲਵ ਲਵ ਕਰਕੇ ਹੈਗਾ ਉਹਨੂੰ ਕਰ ਰਹੇ ਨੇ ਲੌਕਟੇਨ ਜਾਂ ਨੋਮੀਨੇਟ ਹੋਏ ਦਿਨ ਬਰਾ ਮੌਕੇ ਤੇ ਪਹੁੰਚਿਆ